Отпылпырсіз. ਪਿਛਲੇ 15-20 ਦਿਨਾਂ ਦੇ ਵਿੱਚ ਮੁਖਤਰ ਸਾਹਿਬ ਪੁਲਿਸ ਨੇ ਕਈ ਚੋਰਾਂ ਦਾ ਗਿਰੋਹ ਫੜਿਆ ਤੇ ਸਾਡਾ ਅਜੰਡਾ ਡੇ 1 ਤੋਂ ਇਹ ਸੀਗਾ ਕਿ ਜੋ ਇਨਾਂ ਦੇ ਅੱਗੇ ਕਬਾੜੀਏ ਹੈਗੇ ਇਹਨਾਂ ਦੀ ਵੀ ਨੱਥ ਪਾਈ ਜਾਊਗੀ। ਇਸੀ ਤਫ਼ਤੀਸ਼ ਦੌਰਾਨ ਅਸੀਂ ਇੱਕ ਪੰਜ ਕਬਾੜੀਆਂ ਦਾ ਗਰੁੱਪ ਫੜਿਆ ਜੋ ਪਿਛਲੇ 2 ਮਹੀਨਿਆਂ ਦੇ ਵਿੱਚ ਕਰੀਬ-ਕਰੀਬ 1 ਕਰੋੜ ਰੁਪਏ ਦਾ ਸਮਾਨ ਵੇਚ ਚੁੱਕੇ ਹਨ ਇਹਨਾਂ ਦੇ ਕੋਲੋਂ ਸਾਨੂੰ 7 ਮੋਬਾਈਲ ਟਾਵਰ ਜੋ ਆਰ ਆਰ ਜੋ ਆਰ ਆਰ ਯੂਨਿਟਸ ਚੋਰੀਆਂ ਹੁੰਦੀਆਂ ਹਨ ਮੋਬਾਈਲ ਟਾਵਰ ਤੋਂ ਤੇ 40 ਕਿਲੋ ਮੋਬਾਈਲ ਫੋਨ ਦਾ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਇਹਨਾਂ ਦੇ ਪਿੱਛੇ ਸਾਡੀ ਜੁਸੀਆਈ ਦੀ ਟੀਮ ਹੈਗੀ ਇਹ ਲੱਗੀ ਹੋਈ ਸੀ ਇਹ ਬਟਿੰਡਾ ਦੇ ਰਹਿਣ ਵਾਲੇ ਹੈਗੇ ਸਾਰੇ ਇਨਾਂ ਦਾ ਮੋਡਸ ਆਪਰੇਂਟੀ ਸੀਗਾ ਇਹ ਬੇਸਿਕਲੀ ਇੱਕ ਨੈਟਵਰਕ ਚੇਨ ਕ੍ਰੀਏਟ ਕਰਕੇ ਕੰਮ ਕਰਦੇ ਇਨਾਂ ਦੇ ਆ ਕੇ ਲੋਕਲ ਕਬਾੜੀ ਆਉਂਦੇ ਆ ਜੋ ਇਨਾਂ ਦੇ ਕੋਲ ਸਮਾਨ ਲੈ ਕੇ ਆਉਂਦੇ ਤੇ ਇਹ ਸਮਾਨ ਲੈ ਜਾ ਕੇ ਵੇਚਦੇ ਹੁੰਦੇ ਸੀ ਦਿੱਲੀ ਦਿੱਲੀ ਦਾ ਜੋ ਬੰਦਾ ਹੈਗਾ ਉਹ ਵੀ ਸਾਡੀ ਤਫ਼ਤੀਸ਼ ਦੇ ਵਿੱਚ ਆ ਚੁੱਕਿਆ ਤੇ ਉਹਦੇ ਦੇ ਵੀ ਰੇਟ ਕੀਤੀ ਜਾਏਗੀ ਤੇ ਉਹਨੂੰ ਵੀ ਕਾਬੂ ਕੀਤਾ ਜਾਏਗਾ ਇਹਦੇ ਨਾਲ ਮੈਂ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਕਬਾੜੀਏ ਵੀ ਨਹੀਂ ਬਖਸ਼ੇ ਜਾਣਗੇ ਜੋ ਜੋ ਕਬਾੜੀਏ ਚੋਰੀ ਦੇ ਸਮਾਨ ਵਿੱਚ ਜੜੀਲ ਕਰਦੇ ਸਾਰੇ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ ਇਹ ਪੰਜ ਸਿਰਫ ਸ਼ੁਰੂਆਤ ਹੈਗੀ ਕਿਤੋਂ ਇੰਦਾਨਦਾਰੀਆਂ ਵਪਾਰ ਮੰਡਲ ਵਗੈਰਾ ਆ ਜਾਂਦੇ ਆ ਕਿ ਸਾਡੇ ਭਾਈਚਾਰੇ ਨੂੰ ਕੰਮ ਕਰਦਾ ਦੁਕਾਨਦਾਰਾਂ ਨੂੰ ਪੁਲਿਸ ਨੂੰ ਇਹੋ ਜਿਹੇ ਹਾਲਾਤ ਨਾਲ ਤਨੀ ਜੋ ਵੀ ਵਪਾਰ ਮੰਡਲ ਦੇ ਸਾਡੇ ਕੋਲ ਆਗੂ ਆਂਦੇ ਨੇ ਤੇ ਇਦਾਂ ਦੀ ਗੱਲ ਕਰਦੇ ਆ ਕਿ ਸਾਡੇ ਭਰਾ ਹੈਗੇ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ ਮੇਰੀ ਸਿਰਫ ਇੱਕ ਹੀ ਗੱਲ ਮੈਂ ਉਹਨਾਂ ਨੂੰ ਕਵਾਂਗਾ

ਉਹ ਪਿੱਛੇ ਵਾਲੇ ਕਬਾੜੀ ਜਦੋਂ ਕਾਬੂ ਆਂਦੇ ਫਿਰ ਉਹ ਸਾਨੂੰ ਦੱਸਣਗੇ ਕਿ ਚੋਰ ਕਿਹੜੇ-ਕਿਹੜੇ ਸਰ ਇਹ ਕਿਵੇਂ ਹੱਥ ਕਿਵੇਂ ਆਏ ਜਿਹੜੇ ਕਬਾੜੀ ਇਹ ਸਾਡੀ ਜੋ ਸੀਆਈ ਹੈ ਇਨਚਾਰਜ ਹੈ ਕਿ ਜਿਉਣਾ ਦੀ ਇਨਫੋਰਮੇਸ਼ਨ ਸੀ ਕਿ ਇਨਫੋਰਮੇਸ਼ਨ ਤੇ ਕਾਫੀ ਟਾਈਮ ਤੋਂ ਵਰਕਆਊਟ ਚੱਲ ਰਿਹਾ ਸੀ ਸਾਨੂੰ ਪਤਾ ਸੀ ਕਿ ਇੱਕ ਮੇਜਰ ਨੈਕਸਸ ਹੈਗਾ ਕਬਾੜੀਆਂ ਦਾ ਜੋ ਕਿ ਦਿੱਲੀ ਤੋਂ ਆਪਰੇਟ ਕਰ ਰਿਹਾ ਤੇ ਉਸੇ ਇਨਫੋਰਮੇਸ਼ਨ ਦੇ ਦੌਰਾਨ ਜੋ ਹੈਗੀ ਸਾਡੇ ਇੱਕ-ਇੱਕ ਕਰਕੇ ਸਾਰੇ ਕਾਬੂ ਆਏ ਤੇ ਜੋ ਮੇਨ ਕਿੰਗਪਿੰਨ ਹੈ ਦਿੱਲੀ ਵਾਲਾ ਜਿਸ ਦਿਨ ਉਹ ਕਾਬੂ ਆ ਗਿਆ ਉਹਨੇ ਪੂਰੇ ਪੰਜਾਬ ਦਾ ਨੈਟਵਰਕ ਕਲੀਅਰ ਕਰ ਦੇਣਾ ਕਿ ਪੰਜਾਬ ਦੇ ਵਿੱਚੋਂ ਕਿਹੜੇ ਕਿਹੜੇ ਕਬਾੜੀ ਆਂਦੇ ਆ ਉਹ ਕਬਾੜੀ ਆ ਗਿਆ ਆਪਣੇ ਆਪਣੇ ਸਾਰੇ ਚੋਰ ਫੜਾ ਸਰ ਗ੍ਰਿਫਤਾਰੀ ਕਿੱਥੋਂ ਹੋਈ ਹੈ ਇਹਨਾਂ ਦੀ ਇਹਾਂ ਦੀ ਗ੍ਰਿਫਤਾਰੀ ਬਟਿੰਡ ਤੋਂ ਸਾਰੇ ਜਿਹੜਾ ਇਹਨਾਂ ਦਾ ਟਰੱਕ ਸੀਗਾ ਜੋ ਦਿੱਲੀ ਜਾ ਰਿਹਾ ਸੀ ਉਹ ਟਰੱਕ ਨੂੰ ਵੀ ਰਸਤੇ ਵਿੱਚ ਰੋਕਿਆ ਗਿਆ ਗੱਡੀ ਸੀਗੀ ਜੋ ਦਿੱਲੀ ਜਾ ਰਹੀ ਸੀ ਜਿਹਦੇ ਵਿੱਚ ਸਮਾਨ ਲੈ ਕੇ ਜਾ ਰਹੇ ਸੀ ਇਕੱਠਾ ਕਰਕੇ ਉਹ ਗੱਡੀ ਵੀ ਰੋਕੀ ਗਈ ਉਹ ਗੱਡੀ ਨੂੰ ਰਸਤੇ ਦੇ ਵਿੱਚ ਹੀ ਰੋਕ ਕੇ ਚੇਜ਼ ਕਰਕੇ ਕਾਬੂ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ ਰਿਕਵਰੀ ਹੋ ਗਈ ਸੱਤ ਸੱਤ ਕਾਬੂ